ਏਅਰਪੋਰਟ ਚੌਂਕ ਆ ਗਿਆ। ਅੱਗੇ ਤੁਸੀਂ ਰਾਈਟ ਸਾਈਡ ਤੋਂ ਮੁੜ ਜਾਓਗੇ ਤਾਂ ਏਅਰਪੋਰਟ ਰੋਡ ਜਾਂਦੀ ਹੈ, ਸਿੱਧਾ ਸੋਹਾਣਾ ਸਾਹਿਬ ਗੁਰਦੁਆਰਾ ਨੂੰ ਰੋਡ ਜਾਂਦੀ ਹੈ।
ਇਹ ਮੈਗਾ ਟ੍ਰੇਡ ਫੇਅਰ ਹੈ ਜੀ Chandigarh ਦਾ, ਸੈਕਟਰ ਸਤਾਰਾਂ ਦੇ ਬਿਲਕੁਲ ਆਪੋਜ਼ਿਟ ਲੱਗਦਾ।
ਸੈਕਟਰ ਪੰਦਰਾਂ ਦੇ ਵਿੱਚ ਜਿਹੜਾ ਹੈ ਵੀ ਚਾਈਨੀਜ਼ ਬਹੁਤ ਮਿਲਦਾ।
ਇਹਨਾਂ ਨੂੰ ਵੀਰੇ ਆਪਾਂ ਸਮਾਰਟ ਬਾਈਕ ਦੀ ਐਪ ਇੰਸਟਾਲ ਕਰਕੇ ਕਿਊ ਆਰ ਕੋਡ ਆਉਂਦਾ, ਉਹਨੂੰ ਪਰ ਆਰ ਦੇ ਅਕੋਰਡਿੰਗ ਆਪਾਂ ਰੈਂਟ ਤੇ ਲੈ ਸਕਦੇ ਹਾਂ।
ਲਓ ਜੀ ਮਿੱਤਰੋ, ਅੱਜ ਆਪਣੇ ਬਾਈ ਦੇ ਨਾਲ ਅਸੀਂ Chandigarh ਚੱਲੇ ਆਂ ਤੇ ਅੱਜ Chandigarh ਦੇ ਵੇਖਦੇ ਆਂ ਨਜ਼ਾਰੇ। ਤੇ ਅੱਜ ਸਾਨੂੰ ਇੱਕ ਜ਼ਰੂਰੀ ਕੰਮ ਸੀਗਾ Chandigarh ਦੇ ਵਿੱਚ, ਸੋ ਅਸੀਂ ਪਹਿਲਾਂ ਉਹਨੂੰ ਫਿਨਿਸ਼ ਕਰਾਂਗੇ, then ਅਸੀਂ Chandigarh ਦੇ ਵਿੱਚ ਜਿਹੜਾ ਹੈ ਘੁੰਮਾਂਗੇ ਆਪਣਾ। ਸੋ ਤੁਹਾਨੂੰ Chandigarh ਜਾ ਕੇ ਤੁਹਾਨੂੰ ਦਿਖਾਉਂਦੇ ਹਾਂ Chandigarh ਦੇ ਨਜ਼ਾਰੇ। Thank you so much guys. ਇਹ ਆ ਗਿਆ ਜੀ ਆਪਣਾ ਏਅਰਪੋਰਟ ਰੋਡ, ਏਅਰਪੋਰਟ ਚੌਂਕ ਆ ਗਿਆ। ਅੱਗੇ ਤੁਸੀਂ ਰਾਈਟ ਸਾਈਡ ਤੋਂ ਮੁੜ ਜਾਓਗੇ ਤਾਂ ਏਅਰਪੋਰਟ ਰੋਡ ਜਾਂਦੀ ਹੈ, ਸਿੱਧਾ ਸੋਹਾਣਾ ਸਾਹਿਬ ਗੁਰਦੁਆਰਾ ਨੂੰ ਰੋਡ ਜਾਂਦੀ ਹੈ। ਐਂਡ ਲੈਫਟ ਸਾਈਡ ਜੇ ਤੁਸੀਂ ਜਾਂਦੇ ਹੋ ਤਾਂ ਇਹ ਬਨੂੜ ਤੋਂ ਲਾਂਡਰਾ ਰੋਡ ਹੈ ਜਿਹੜਾ, ਉਸ ਨੂੰ ਅਟੈਚ ਕਰਦੀ ਹੈ। ਤੋ ਅਸੀਂ Chandigarh ਜਾਣਾ ਵਾਇਆ ਮੋਹਾਲੀ ਹੋ ਕੇ, because ਇੱਧਰ ਟ੍ਰੈਫਿਕ ਜਿਹੜੀ ਆ ਉਹ ਘੱਟ ਹੁੰਦੀ ਆ। ਜ਼ੀਰਕਪੁਰ ਜਿਹੜੀ ਆ ਉਹ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਅਸੀਂ ਮੋਹਾਲੀ ਵਾਲਾ ਜਿਹੜਾ ਰੂਟ ਹੈ ਉਹ ਲਿਆ ਹੋਇਆ। ਸੋ ਮੋਹਾਲੀ ਤੁਸੀਂ ਇਹ ਦੇਖ ਲਓ ਵੀ ਬਿਲਡਿੰਗਸ ਜਿਹੜੀਆਂ ਬਣਦੀਆਂ ਜਾ ਰਹੀਆਂ ਨੇ। ਕਿਸੇ ਟਾਈਮ ਇੱਥੇ ਪਿੰਡ ਹੁੰਦੇ ਸੀਗੇ ਤੇ ਅੱਜ ਤੁਸੀਂ ਦੇਖੋ ਮੋਹਾਲੀ ਦੀ ਜਿਹੜੀ ਡਿਵੈਲਪਮੈਂਟ ਹੈ ਕਿੰਨੀ ਹੋ ਚੁੱਕੀ ਆ। ਰੋਡਸ ਬਹੁਤ ਜਿਹੜੇ ਸੋਹਣੇ ਸੋਹਣੇ ਬਣੇ ਹੋਏ ਹਨ। ਡਰਾਈਵ ਕਰਨ ਦਾ ਵੀ ਜਿਹੜਾ ਇੱਥੇ ਵੱਖਰਾ ਹੀ ਮਜ਼ਾ ਆਉਂਦਾ। ਸੋ ਤੁਸੀਂ ਦੇਖ ਸਕਦੇ ਹੋ। ਦੇਖੋ ਜੀ, Chandigarh ਦੇ ਵਿੱਚ ਜਿਹੜੀਆਂ ਬੱਸਾਂ ਚੱਲ ਰਹੀਆਂ ਨੇ, ਇਲੈਕਟ੍ਰਿਕ ਬੱਸਾਂ। ਆਹ ਦੇਖੋ, ਸੀ ਸੀ ਟੀ ਵੀ ਕੈਮਰਾਜ਼ ਲੱਗੇ ਹੋਏ ਨੇ। ਲੋਕ ਉਰੇ ਜਿਹੜੇ ਰੂਲਸ ਨੇ ਨਾ ਉਹ ਬੜੇ ਫੋਲੋ ਕਰਦੇ ਨੇ। ਸਾਡੇ ਨਾ ਜੇ ਕਿਤੇ ਪੰਜਾਬ 'ਚ ਵੀ ਇਹ ਗੱਲਾਂ ਨੂੰ ਲਾਗੂ ਹੋ ਜੇ ਨਾ, ਤਾਂ ਮੈਂ ਕਹਿੰਦਾ ਹਰ ਇੱਕ ਬੰਦਾ ਉੱਥੇ ਨਾ ਸਿੱਧਾ ਹੋ ਜੂ। ਆਹ ਦੇਖੋ, ਹੈਲਮਟ ਪਾਏ ਹੋਏ ਨੇ, ਬਿਨਾਂ ਹੈਲਮਟ ਤੋਂ ਨਹੀਂ ਉਰੇ ਕੋਈ ਜਾਂਦਾ। ਜਿਹੜੇ ਥਾਂ ਥਾਂ 'ਤੇ ਇਹਨਾਂ ਦੀ ਚੈਕਿੰਗ ਹੁੰਦੀ ਹੈ। ਡਿਊਟੀ ਨਿਭਾ ਰਹੇ ਨੇ ਮੇਰੇ ਵੀਰ ਇੱਥੇ। ਮੌਸਮ ਬਹੁਤ ਸੋਹਣਾ ਅੱਜ। ਬਾਕੀ ਆਹ ਦੇਖੋ ਤੁਸੀਂ, ਮੈਨੂੰ ਤਾਂ ਆਹ ਚੀਜ਼ ਬਹੁਤ ਵਧੀਆ ਲੱਗਦੀ ਹੈ ਯਾਰ, ਜਿਹੜੇ ਨਾ ਰੁੱਖ ਲੱਗੇ ਹੋਏ ਨੇ ਨਾ, ਇਹ ਚੀਜ਼ ਬਹੁਤ ਵਧੀਆ ਲੱਗਦੀ। ਇਹ ਬ੍ਰਦਰ ਕੀ ਚੀਜ਼ ਆ?
ਇਹ ਮੈਗਾ ਟ੍ਰੇਡ ਫੇਅਰ ਹੈ ਜੀ Chandigarh ਦਾ, ਸੈਕਟਰ ਸਤਾਰਾਂ ਦੇ ਬਿਲਕੁਲ ਆਪੋਜ਼ਿਟ ਲੱਗਦਾ।
ਓਕੇ, ਇਹ ਸਤਾਰਾਂ ਦਾ ਬੱਸ ਸਟੈਂਡ ਹੈ ਨਾ?
ਹੂੰ।
ਹੁਣ ਆਪਾਂ ਕਿੱਧਰ ਜਾ ਰਹੇ ਹਾਂ?
ਟੈਂਕੀ ਭਰਾਉਣ।
ਟੈਂਕੀ ਭਰਾ Chandigarh ਤੋਂ। Chandigarh ਸੈਰਾਂ ਹੋ ਰਹੀਆਂ ਨੇ, ਪੈਂਤੀ ਸੈਕਟਰ ਘੁੰਮ ਰਹੇ ਹਾਂ ਅਸੀਂ।
ਭਾਜੀ।
ਸਾਰਾ ਐਲਸ।
ਹੁਣ ਅਸੀਂ ਜਾ ਰਹੇ ਹਾਂ ਜੀ ਸੈਕਟਰ ਪੰਦਰਾਂ ਦੇ ਵਿੱਚ। ਬਾਈ ਜੀ ਨੂੰ ਸਾਡੇ ਨੂੰ ਭੁੱਖ ਲੱਗੀ ਹੈ ਤੇ ਚਾਈਨੀਜ਼ ਖਾਣ ਦੇ ਸ਼ੌਕੀਨ ਬਹੁਤ ਨੇ, ਤੇ ਸੈਕਟਰ ਪੰਦਰਾਂ ਦੇ ਵਿੱਚ ਜਿਹੜਾ ਹੈ ਵੀ ਚਾਈਨੀਜ਼ ਬਹੁਤ ਮਿਲਦਾ, ਤੇ ਬਾਈ ਕਹਿੰਦੇ ਵੀ ਉੱਥੇ ਹੀ ਜਾਣਾ ਆਪਾਂ, ਸੋ ਆਪਾਂ ਉੱਧਰ ਜਾ ਰਹੇ ਹਾਂ। ਇਹ ਸਾਡੇ ਜਿਹੜੇ ਡਰਾਈਵਰ ਬੜੇ ਖਤਰਨਾਕ ਹੈ, ਕੱਟ ਬੜੇ ਖਤਰਨਾਕ ਲੈਂਦੇ ਨੇ, ਤੁਸੀਂ ਆਪ ਦੇਖੋ। ਹਾਂਜੀ, ਇਹ ਸਾਡੇ ਬ੍ਰਦਰ ਨੇ। ਹਾਂਜੀ ਬ్రో, ਆਹ ਦੇਖੋ ਜੀ, ਇਹ ਸਾਈਕਲ ਨੇ ਜਿਹੜੇ ਤੁਹਾਨੂੰ ਮੈਂ ਦੱਸ ਰਿਹਾ ਸੀਗਾ, ਸਮਾਰਟ ਬਾਈਕਸ ਨੇ। ਬ੍ਰਦਰ, ਇਹਨਾਂ ਬਾਰੇ ਦੱਸਿਓ ਮਾੜਾ ਜਿਹਾ ਕੁਛ ਮੈਨੂੰ।
ਇਹਨਾਂ ਨੂੰ ਵੀਰੇ ਆਪਾਂ ਸਮਾਰਟ ਬਾਈਕ ਦੀ ਐਪ ਇੰਸਟਾਲ ਕਰਕੇ ਤੇ ਕਿਊ ਆਰ ਕੋਡ ਆਉਂਦਾ, ਉਹਨੂੰ ਪਰ ਆਰ ਦੇ ਅਕੋਰਡਿੰਗ ਆਪਾਂ ਰੈਂਟ ਤੇ ਲੈ ਸਕਦੇ ਹਾਂ।
ਹਾਂਜੀ,
ਹਰ ਸੈਕਟਰ ਤੇ ਇਹਦਾ ਪਿਕ ਸਟੈਂਡ ਵੀ ਹੁੰਦਾ, ਡ੍ਰੌਪ ਸਟੈਂਡ ਵੀ ਹੁੰਦਾ।
ਓਕੇ।
ਕਿਸੇ ਵੀ ਸੈਕਟਰ ਤੋਂ ਪਿਕ ਕਰਕੇ ਕਿਸੇ ਵੀ ਸੈਕਟਰ ਤੇ ਆਪਾਂ ਨੂੰ ਡ੍ਰੌਪ ਕਰ ਸਕਦੇ ਹਾਂ। ਉੱਥੇ ਹੀ ਆਨਲਾਈਨ ਪੇਮੈਂਟ ਹੋ ਜਾਂਦੀ ਹੈ, ਉੱਥੇ ਹੀ ਲੌਕ ਹੋ ਜਾਂਦਾ। ਜਦੋਂ ਤੁਸੀਂ ਡ੍ਰੌਪ ਕੀਤਾ, ਆਪੇ ਬਾਈਕ ਬਾਈਕ ਲੌਕ ਹੋ ਜਾਏਗੀ। ਜਦੋਂ ਤੁਸੀਂ ਪਿਕ ਕੀਤਾ, ਆਪੇ ਅਨਲੌਕ ਹੋ ਜਾਏਗੀ, ਕਿਊ ਆਰ ਤੋਂ ਪੇ ਕਰਦੇ ਹੀ।
ਯਾਰ ਬਹੁਤ ਵਧੀਆ ਚੀਜ਼ ਹੈ ਤਾਂ ਯਾਰ।
ਬਿਲਕੁਲ ਜੀ।
ਤੇ ਬ੍ਰਦਰ, ਇਹਦਾ ਮਤਲਬ ਜਿਹੜੀ ਐਪ ਹੁੰਦੀ ਆ, ਉਹ ਕਿਹੜੀ ਐਪ ਹੈ?
Smart bike.
Smart bike, ਠੀਕ ਹੈ ਬ੍ਰਦਰ। ਫ੍ਰੀ ਹੁੰਦੀ ਐਪ ਜਾਂ ਇਹਨੂੰ ਮਤਲਬ ਕੋਈ ਚਾਰਜਿਸ?
ਪੰਦਰਾਂ ਰੁਪੀਸ ਪਰ ਆਰ ਦੇ ਚਾਰਜੇਸ ਹੁੰਦੇ ਆ ਇਹਦੇ, ਪੰਦਰਾਂ ਰੁਪਏ ਪਰ ਆਰ।
ਤੇ ਜਿਹੜੀ ਐਪ ਡਾਊਨਲੋਡ ਕਰਨ ਦੇ ਕੋਈ ਚਾਰਜਿਸ ਤਾਂ ਨਹੀਂ ਹੈ?
ਨਹੀਂ, ਉਹਦੇ ਕੋਈ ਚਾਰਜੇਸ ਨਹੀਂ, ਫ੍ਰੀ ਆਫ ਕਾਸਟ ਐਪ ਹੈ ਜੀ। ਪਲੇ ਸਟੋਰ ਤੋਂ ਆਪਾਂ ਜਾ ਕੇ ਇੰਸਟਾਲ ਕਰ ਸਕਦੇ ਹਾਂ।
ਫ੍ਰੀ ਆਫ ਕੋਸਟ ਹੈ। ਆਹ ਦੇਖੋ ਸਰ, ਇਹ ਬਣੇ ਹੋਏ ਦਾ ਦੇਖੋ ਸਾਹਮਣੇ ਵੀ, ਆਹ ਦੇਖੋ। ਪੰਦਰਾਂ ਸੈਕਟਰ ਦੀ ਮਾਰਕੀਟ ਦੇ ਵਿੱਚ ਆ ਗਏ ਹਾਂ ਆਪਾਂ, ਤੇ ਬਾਈ ਨੇ ਹੁਣ ਚਾਈਨੀਜ਼ ਫੂਡ ਖਾਣਾ, ਸੋ ਆਪਾਂ ਦੇਖਦੇ ਹਾਂ ਹੁਣ ਇੱਥੇ ਕੋਈ ਵਧੀਆ ਜਿਹੀ ਜਗ੍ਹਾ ਤੇ।
ਖੜੀ ਉਹ ਵੀ ਲੈ ਲੈ ਇੱਥੇ ਹੀ।
ਮਿੱਤਰੋ, ਅੱਜ ਆਪਣਾ ਜਿਹੜਾ ਦਿਨ ਸੀਗਾ ਬਹੁਤ ਵਧੀਆ ਸਪੈਂਡ ਹੋਇਆ। ਹੁਣ ਆਪਾਂ ਸ਼ੋਪਿੰਗ ਵੀ ਕਰ ਲਈ ਤੇ ਹੁਣ ਆਪਾਂ ਵਾਪਸੀ ਜਾ ਰਹੇ ਹਾਂ। ਸੋ ਅੱਜ ਦਾ ਦਿਨ ਜਿਹੜਾ ਸੀਗਾ ਬਹੁਤ ਵਧੀਆ ਰਿਹਾ। So thank you guys.